ਥਾਣਾ ਨੂਰਮਹਿਲ ਦੇ ਪਿੰਡ ਉੱਪਲ ਜਗੀਰ ਵਿੱਚ ਦੋ ਧਿਰਾਂ ਵਿਚਕਾਰ ਹੋਈ ਲੜਾਈ ਦੌਰਾਨ ਇੱਕ ਦੂਜੇ ਉੱਪਰ ਇਲਜ਼ਾਮ ਲਗਾਉਣ ਦਾ ਸਿਲਸਿਲਾ ਜਾਰੀ। ਦੋਵੇਂ ਧਿਰਾਂ ਆਪਣੇ ਆਪ ਨੂੰ ਬੇਕਸੂਰ ਦੱਸ ਰਹੀਆਂ ਹਨ। ਬੇਸ਼ੱਕ ਇਹ ਵੀ ਪਤਾ ਲੱਗਾ ਹੈ ਕਿ ਬਾਹਰੋਂ ਸੱਦੇ ਨੌਜਵਾਨਾਂ ਵੱਲੋਂ ਘਰ ਅੰਦਰ ਵੜ ਕੇ ਭੰਨਤੋੜ ਵੀ ਕੀਤੀ ਗਈ ਹੈ। ਪਰ ਮੌਕੇ ਤੇ ਕਿਸੇ ਵੀ ਪਿੰਡ ਵਾਸੀ ਵੱਲੋਂ ਕਿਸੇ ਵੀ ਧਿਰ ਦੇ ਹੱਕ ਵਿੱਚ ਗਵਾਹੀ ਨਹੀਂ ਦਿੱਤੀ ਜਾ ਰਹੀ ਹੈ। ਦੋਵੇਂ ਧਿਰਾਂ ਆਪਣੇ ਨਾਲ ਹੋ ਰਹੇ ਧੱਕੇ ਨੂੰ ਦੇਖਦਿਆਂ ਹੋਇਆਂ ਇਨਸਾਫ ਦੀ ਮੰਗ ਕਰ ਰਹੀਆਂ ਹਨ। ਪਰ ਇਨਸਾਫ ਦੇਣ ਵਾਲੇ ਪੁਲਿਸ ਮੁਲਾਜ਼ਮ ਅਜੇ ਬਿਜੀ ਚੱਲ ਰਹੇ ਹਨ। ਲੋਕਲ ਪੁਲਿਸ ਦਾ ਅਜੇ ਤੱਕ ਕੋਈ ਵੀ ਪੱਖ ਸਾਹਮਣੇ ਨਹੀਂ ਆ ਸਕਿਆ ਹੈ। ਜਦੋਂ ਕਿ ਕੱਚਾ ਪੱਕਾ ਵਿਹੜਾ ਨੂਰਮਹਿਲ ਵਿਖੇ ਇੱਕ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਵਾਰ ਫਿਰ ਤੋਂ ਦੋ ਧਿਰਾਂ ਆਪਸ ਵਿੱਚ ਡਾਗੋਂ ਡਾਗੀਨ ਹੋ ਚੁੱਕੀਆਂ ਹਨ। ਵੇਰਵਿਆਂ ਦੀ ਉਡੀਕ ਜਾਰੀ ਹੈ।
ਨਾਮ ਜੀ ਆਪਣਾ?
ਹਰਦੀਪ ਕੌਰ।
ਕੀ ਕਾਰਨ ਹੋਇਆ ਕੱਲ੍ਹ ਲੜਾਈ ਦਾ?
ਕੱਲ੍ਹ ਬਸ ਮੋਟਰਸਾਈਕਲ ਤੋਂ ਮਾੜਾ ਜਿਹਾ ਹੋਇਆ ਸੀਗਾ, ਮੋਟਰਸਾਈਕਲ ਵਿੱਚ ਮਾਰਨ ਲੱਗੇ ਸੀ ਆਪ ਹੀ ਮੁੰਡੇ ਉਹਦੇ ਮੁੰਡੇ ਦੇ, ਤੇ ਉਹ ਘੁਮਾ ਕੇ ਤਾਂ ਪਿੱਛੋਂ ਦੇ ਇੱਦਾਂ ਲੈ ਆਇਆ, ਘਰੇ ਆ ਗਿਆ ਸਾਡੇ ਘਰੇ।
ਠੀਕ ਹੈ। ਠੀਕ ਹੈ।
ਤੇ ਮੁੜ ਕੇ ਆਣ ਕੇ ਮਗਰ ਘਰੇ ਆ ਗਏ। ਘਰੇ ਆਣ ਕੇ ਤਾਂ ਬੂਹਾ ਖੁਲ੍ਹਾਇਆ, ਮੰਮੀ ਹੋਣੀ ਘਰੇ ਸੀ, ਸਾਰੇ ਸਿਆਣੇ ਸੀਗੀ।
ਹੂੰ ਹੂੰ ਠੀਕ ਹੈ।
ਤੇ ਉਹਨੂੰ ਕਹਿੰਦੇ ਬਾਹਰ ਕੱਢੋ, ਮੁੰਡਾ ਮੇਰਾ ਬਾਹਰ ਗਿਆ।
ਹੂੰ।
ਕਹਿੰਦਾ ਹਾਂਜੀ ਦੱਸੋ ਕੀ ਗੱਲ ਆ? ਉਹ ਕਹਿੰਦਾ ਤੈਨੂੰ ਨਹੀਂ, ਤੂੰ ਆਪਣੇ ਉਹਨੂੰ ਕੱਢ ਜਿਹੜਾ ਬਾਹਰ ਅੰਦਰ ਵੜਿਆ ਆ। ਉਹ ਬਾਹਰ ਆ ਗਿਆ, ਉਹਨਾਂ ਹੱਥੋਂ ਪਾਈ ਹੋਏ ਜ਼ਿਆਦਾ।
ਅੱਛਾ। ਉਹਦਾ ਕੀ ਨਾਂ ਜਿਹਨੂੰ ਕਿ ਕਹਿੰਦੇ ਸੀ ਬਾਹਰ ਕੱਢੋ?
ਵਿਸ਼ਾਲ ਨੂੰ।
ਵਿਸ਼ਾਲ ਨੂੰ।
ਹਾਂਜੀ, ਮੇਰੇ ਮੁੰਡੇ ਨਾਲ ਵੀ ਵਿਸ਼ਾਲ ਆ, ਉਹਨੇ ਵੀ ਵਿਸ਼ਾਲ ਆ।
ਅੱਛਾ।
ਤੇ ਉਹਨੂੰ ਹੱਥੋਂ ਪਾਈ ਹੋ ਗਏ, ਚੱਲ ਮਾੜਾ ਮੋਟਾ ਹਟਾ ਕੇ ਤਾਂ ਘਰੇ ਬਾਲ ਲਏ ਫਿਰ।
ਠੀਕ ਹੈ।
ਸਾਨੂੰ ਇੰਨਾ ਨਹੀਂ ਸੀ ਪਤਾ ਇਹਨਾਂ ਨੇ ਜ਼ਿਆਦਾ ਜਿੱਦਾਂ ਕਰ ਲੈਣਾ।
ਇਹ ਮੁੰਡੇ ਕਿੰਨੇ ਸੀਗੇ?
ਮੁੰਡੇ ਸਾਡੇ ਤਾਂ ਤਿੰਨ ਹੀ ਸੀਗੇ।
ਮੁੰਡੇ ਸਾਡੇ ਤਾਂ ਤਿੰਨ ਹੀ ਸੀਗੇ, ਮ- ਲੜਾਈ ਵਾਲੇ ਮੋਹਰੇ
ਤੇ ਮੂਹਰੇ ਲੜਾਈ ਵਾਲੇ?
ਲੜਾਈ ਵਾਲੇ ਤਾਂ ਬਹੁਤ ਸੀ, ਵੀਹ ਪੱਚੀ ਜਣੇ, ਸਾਰਾ
ਵੀਹ ਪੱਚੀ ਜਣੇ ਸੀਗੇ।
ਵੀਹ ਪੱਚੀ ਜਣੇ ਸੀਗੇ।
ਪਿੰਡ ਹੀ ਸੀਗਾ, ਤਾਂ ਬਲਾਂਬੇ ਵੀ ਸੱਦੇ ਹੋਏ ਸੀ।
ਹਾਂਜੀ, ਲਾਂਬੇ ਵੀ ਸੱਦੇ ਹੋਏ ਸੀਗੇ।
ਅਣ ਅਣਪਛਾਤੇ ਸੀਗੇ, ਕਿਸੇ ਦੀ ਪਛਾਣ ਹੈ ਤੁਹਾਨੂੰ?
ਹਾਂ
ਹਾਂਜੀ, ਪਛਾਣ ਹੈਗੀ ਪਿੰਡ ਦੇ ਤਾਂ ਸਾਰੀ ਪਛਾਣ ਹੈ, ਤਾਂ ਬਾਹਰਲਿਆਂ ਦੀ ਨਹੀਂ ਸਾਨੂੰ ਪਛਾਣ।
ਹਾਂਜੀ ਹਾਂ ਹਾਂ
ਉਹਨਾਂ ਦੇ ਕੁਛ ਨਾਮ ਦੱਸ ਸਕਦੇ ਹੋ?
ਕਿਹਨਾਂ ਦੇ?
ਹਾਂਜੀ, ਦੱਸ ਸਕਦੇ ਆ।
ਇੱਕ ਤਾਂ ਇਹਨਾਂ ਦਾ ਪੀਤਾ ਸੀ।
ਹਾਂਜੀ।
ਹਾਂਜੀ, ਇੱਕ ਪੀਤਾ ਸੀ, ਘੋਗੇ ਦਾ ਪੋਤਾ ਸੀਗਾ।
ਆਹੋ।
ਹਾਂਜੀ, ਹੋਰ?
ਤੇ ਇੱਕ ਡੌਣ ਦਾ, ਉਹਨੂੰ ਬੂਟਾ ਕਹਿੰਦੇ ਆ, ਚੌਂਕੀਦਾਰਾਂ ਦਾ ਆ,
ਹਾਂ ਹਾਂ।
ਠੀਕ ਹੈ ਜੀ।
ਉਹਦਾ ਨਾਮ ਸੀਗਾ ਆਪਣੇ ਨਿਹਾਲ ਆ।
ਠੀਕ ਹੈ ਜੀ।
ਹਾਂਜੀ, ਤੇ ਇੱਕ ਆਪਣੇ ਘੋਲੂ ਦਾ ਪੋਤਾ ਸੀ, ਉਹਦੇ ਨਾਂ ਅਰੁਣ ਆ। ਉੱਦਾਂ ਸਾਨੂੰ ਅਸੀਂ ਕੱਦੂ ਕੱਦੂ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਵੀ ਜੇ ਕੋਈ ਜ਼ਿਆਦਾ ਤਾਂ ਨਾਂ ਦੱਸ ਸਕਦੇ ਫੇਰ ਹੀ ਕੋਈ ਕਾਰਵਾਈ।
ਹਾਂਜੀ, ਹੈਗੇ ਆ ਸਾਰ, ਇੱਕ ਤੀਰਥ ਆ, ਬਹੁਤ ਜਣਾ ਸਾ ਜਾਣੀ ਸਾਰਾ ਸਾਰਾ ਮਹੱਲਾ ਹੀ ਸੀਗਾ।
ਹੋਰ ਹੈਗੇ ਆ, ਇੱਕ ਤੀਰਥ ਆ। ਹੈਗੇ ਬਹੁਤ ਸੀ। ਇੱਕ ਇਹਨਾਂ ਦਾ ਮੁੰਡਾ ਕੋਠੀ ਵਾਲਿਆਂ ਦਾ,
ਸਾਰਾ ਮਹੱਲਾ ਹੀ ਸੀਗਾ?
ਹਾਂਜੀ, ਕੋਠੀ ਵਾਲਿਆਂ ਦਾ ਵੀ ਸੀਗਾ ਇਹਨਾਂ ਦਾ।
ਠੀਕ ਹੈ।
ਤੇ ਉਹਦੇ ਨਾਲ ਸੀਗਾ ਘੰਟੀ।
ਹਾਂਜੀ, ਘੰਟੀ ਉਹਨੂੰ ਕਹਿੰਦੇ ਆ।
ਆਹੋ।
ਜਾਣੀ ਸਾਰੇ ਮਹੱਲੇ ਹੀ ਸੀਗਾ ਇੱਥੇ।
ਫਿਰ ਉਹ ਉਧਰ ਜ਼ਿਮੀਂਦਾਰਾਂ ਦਾ ਵੀ ਮੁੰਡਾ ਸੀਗਾ।
ਹਾਂਜੀ।
ਹਾਂਜੀ, ਤੇ ਬਹੁਤ ਜਣੇ ਇਕੱਠੇ ਹੋ ਕੇ ਆਏ ਸੀਗੇ ਸਾਡੇ ਘਰ 'ਚ, ਤੇ ਮੰਮੀ ਨੇ ਮਸੀਂ ਬਚਾਏ।
ਫਿਰ ਉਹ ਦੂਆ ਉਹ ਮੈਂ ਇਹਨਾਂ ਦਾ ਅੰਦਰ ਬਾਲ ਲਿਆ।
ਹਾਂਜੀ।
ਮੈਂ ਕਿਹਾ ਚੱਲ ਬਚ ਜਾਣਗੇ, ਤੇ ਉਹਨਾਂ ਨੇ ਆ ਬੂਹੇ ਭੰਨ ਕੇ ਤੇ ਫਿਰ ਅੰਦਰ ਆ ਗਏ।
ਹਾਂਜੀ। ਉਹ ਮੁੰਡੇ ਦਾ ਚਾਚਾ ਜਿਹੜਾ ਆਇਆ, ਦਾੜ੍ਹੀ ਐਡੀ ਰੱਖੀ ਹੋਈ ਆ, ਦਬ ਦਬ ਗੱਡੀ 'ਚੋਂ ਆਇਆ, ਗੱਡੀ 'ਚੋਂ ਨਿਕਲ ਕੇ ਬੈਸਬਾਲ
ਜੀ।
ਮੈਂ
ਲੈ ਕੇ ਤੇ ਅੰਦਰ ਆਲੂ ਆ ਗਿਆ।
ਹਾਂਜੀ।
ਦਰਵਾਜ਼ੇ ਵੀ ਆ ਸਾਡੇ ਦੇਖੋ ਭੰਨੇ ਪਏ ਆ ਸਾਰੇ, ਇੱਟਾਂ ਵੱਟੇ ਮਾਰੇ ਆ।
ਅਤੇ ਉੱਧਰੋਂ ਮੋਟਰਸਾਈਕਲ ਵੀ, ਪਰ ਜਾਣੀ ਮੁੰਡਾ ਬਚ ਕੇ, ਉਹਦਾ ਲੱਗੀਆਂ ਬਹੁਤ ਆ ਉਹਨਾਂ ਦੇ ਵੀ,
ਉਹਨਾਂ ਦੇ ਵੀ
ਠੀਕ ਹੈ।
ਪਰ ਮਾਰਦਿਆਂ ਤੇ ਛੁੱਟ ਕੇ ਭੱਜ ਗਏ ਆ।
ਲੱਗੀਆਂ ਬਥੇਰੀਆਂ। ਹੁਣ ਤਿੰਨਾਂ ਦੇ ਮੂਹਰੇ ਕਿੱਥੋਂ ਕਿਤੇ
ਕਿੱਥੇ ਤਿੰਨ ਜਣੇ, ਕਿੱਥੇ ਇਹ ਵੀਹ ਪੱਚੀ ਜਣੇ।
ਹੂੰ। ਹਾਂਜੀ ਹਾਂਜੀ। ਨੁਕਸਾਨ ਕਿੰਨਾ ਕੁ ਹੋਇਆ ਘਰ ਦਾ?
ਹਾਂਜੀ, ਨੁਕਸਾਨ ਮੋਟਰਸਾਈਕਲ ਤੋੜ ਦਿੱਤਾ ਅਤੇ ਦਰਵਾਜ਼ਾ
ਹਾਂਜੀ।
ਐਨ ਸੀ
ਤੋੜ ਦਿੱਤਾ, ਫਿਰ ਐਲ ਸੀ ਡੀ ਤੋੜ ਦਿੱਤੀ।
ਤੇ ਪੁਲਿਸ ਪ੍ਰਸ਼- ਪੁਲਿਸ ਮੁਲਾਜ਼ਮ ਜਦੋਂ ਆਏ, ਉਹਨਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ
ਹਾਂ
ਉਹਨਾਂ ਨੂੰ ਵੀ
ਕੀਤੀ?
ਹਾਂਜੀ, ਪਹਿਲਾਂ ਮੈਂ ਉਹਨਾਂ ਨੂੰ, ਤੂੰ ਨਾ ਬੋਲੀ, ਮੈਂ ਉਹਨਾਂ ਨੂੰ ਫੋਨ ਕੀਤਾ
ਦਿਖਾ ਲਿਆ।
ਹਾਂਜੀ।
ਅਤੇ ਉਹਨਾਂ ਨੂੰ ਮੈਂ ਕਿਹਾ, ਭਾਅ ਜੀ ਸਾਡੇ ਵੀ ਘਰ ਦੀ ਹਾਲਤ ਦੇਖ ਕੇ ਜਾਵੋ, ਕਿੰਨਾ ਮੇਰਾ ਨੁਕਸਾਨ ਕੀਤਾ, ਮੈਂ ਮਸੀਂ ਬਣਾਇਆ ਸੀ। ਉਹ ਕਹਿੰਦਾ ਤੁਹਾਡੀ ਸਾਨੂੰ ਕੋਈ ਜ਼ਰੂਰਤ ਨਹੀਂ, ਪਹਿਲਾਂ ਅਸੀਂ ਉੱਧਰ ਜਾਣਾ ਜਿੱਧਰ ਹਸਪਤਾਲ ਪਏ ਆ।
ਠੀਕ ਹੈ। ਠੀਕ ਹੈ।
ਹਾਂਜੀ, ਫਿਰ ਕਿਤੇ ਸ਼ਾਮਾਂ ਨੂੰ ਆਏ ਉੱਧਰ ਵਿਆਹ ਵਾਲਿਆਂ ਦੇ, ਉਹਨਾਂ ਦੇ ਘਰੇ ਉਹਨਾਂ ਦਾ ਮੁੰਡਾ ਵੀ ਸੀਗਾ ਨਾਲ, ਉੱਦਾਂ ਸਾਡੇ ਘਰੇ ਆਇਆ, ਉਹਨੂੰ ਵੀ ਫੜ ਲਿਆ, ਕੁੱਟਿਆ ਬਹੁਤ ਉਹਨੂੰ ਵੀ।
ਹਾਂਜੀ ਹਾਂਜੀ। ਹੂੰ
ਅਤੇ ਉਹਨੂੰ ਉਹਨਾਂ ਦੇ ਘਰੇ ਮੁੰਡਿਆਂ ਨੂੰ ਉਹਨੂੰ ਚੁੱਕਣ ਆ ਗਏ ਅਤੇ ਉਹਨਾਂ ਨੇ ਕਿਹਾ ਸਾਡੇ ਘਰੇ ਹੈ ਨਹੀਂ ਗਾ ਮੁੰਡਾ, ਤਾਂ ਸਾਡੇ ਸਾਡੇ ਘਰ ਦਿਨ ਸੌ ਦੇ ਆ, ਤੇ ਬਾਅਦ 'ਚ ਗੱਲ ਕਰਾਂਗੇ।
ਹੂੰ।
ਉਹਨਾਂ ਨੂੰ ਵੱਧ ਘੱਟ ਬਹੁਤ ਬੋਲੇ ਆ ਪੁਲਿਸ ਵਾਲੇ ਵੀ, ਫਿਰ ਇੱਥੇ ਆਣ ਕੇ ਵੀ ਬੋਲਦੇ ਸੀ ਵੱਧ ਘੱਟ।
ਠੀਕ ਹੈ। ਅੱਛਾ। ਹੂੰ। ਸਾਨੂੰ ਕੀ ਕਹਿੰਦੇ ਸੀ?
ਸਾਨੂੰ ਮੰਮੀ ਘਰੇ ਸੀ, ਮੈਂ ਤਾਂ ਦੋ ਮਿੰਟ ਬਾਹਰ ਚਲ ਗਈ।
ਸਾਨੂੰ ਕਹਿੰਦੇ ਸੀਗੇ ਵੀ, ਕਹਿੰਦੇ, ਮੈਂ ਕਿਹਾ ਆਹ ਦੇਖੋ ਸਾਡਾ ਨੁਕਸਾਨ।
ਇਹ ਕਹਿੰਦੇ ਸਾਡਾ ਨੁਕਸਾਨ ਆ ਤੇ ਹੋਇਆ, ਅਤੇ ਕਹਿੰਦੇ ਤੁਸੀਂ ਪਹਿਲਾਂ ਆਪਣਾ ਮੁੰਡਾ ਕੱਢੋ ਬਾਹਰ ਜਿਹੜਾ ਬਦਮਾਸ਼ ਆ ਜ਼ਿਆਦਾ।
ਅੱਛਾ ਜੀ।
ਹਾਂਜੀ, ਅਤੇ ਮੁੰਡੇ ਦਾ ਤਾਂ ਕੋਈ ਨੁਕਸਾਨ ਆਪਣੀ ਗਲਤੀ ਨਹੀਂ ਸੀ, ਉਹ ਤਾਂ ਘਰੇ ਹੀ ਸੀਗਾ।
ਠੀਕ ਹੈ।
ਹਾਂਜੀ, ਅਤੇ ਉਹ ਮੁੜ ਕੇ ਕਹਿੰਦੇ ਆਪ ਤੁਸੀਂ ਤੋੜਿਆ ਸਾਰਾ ਕੁਛ। ਕਹਿੰਦਾ ਉਹਨਾਂ ਨੇ ਨਹੀਂ ਤੋੜਿਆ, ਉਹਨਾਂ ਦੀ ਹੈਗੀ ਰਿਸ਼ਤੇਦਾਰੀ ਪੁਲਿਸ ਵਾਲਿਆਂ ਨਾਲ, ਉਹ ਉਹਨਾਂ ਦੀ ਨਾਲ ਗੱਲ
ਅੱਛਾ ਜੀ।
ਉਹਨਾਂ ਦੇ ਜਵਾਈ ਆ।
ਕਰਦੇ ਆ,
ਹੂੰ।
ਉਹਨਾਂ ਦੀ ਗੱਲ ਕਰਦੇ ਆ।
ਠੀਕ ਆ। ਮਤਲਬ ਪੁਲਿਸ ਜਿਹੜੀ ਆ, ਪ੍ਰਸ਼ਾਸਨ ਜਿਹੜੇ ਭੰਨ ਤੋੜ ਕਰਨ ਵਾਲੇ ਉਹਨਾਂ ਦੇ ਹੱਕ ਦੇ ਵਿੱਚ ਆ।
ਹਾਂਜੀ, ਉਹਨਾਂ ਦੇ ਹੱਕਦਾਰ ਆ, ਸਾਡੇ ਕੋਈ ਨਹੀਂ। ਸਾਡਾ ਮੈਂ ਸਰਪੰਚ ਨੂੰ ਵੀ ਹੁਣ ਵੀ ਕਹਿ, ਕੱਲ੍ਹ ਵੀ ਗਈ ਸਰਪੰਚ ਨੂੰ ਵੀ, ਮੈਂ ਹੁਣ ਸੱਤ ਵਜੇ ਗਈ, ਮੈਂ ਕਹਿ ਕੇ ਆਈ, ਭਾਅ ਜੀ ਸਾਡੇ ਤਾਂ ਤੁਸੀਂ ਗੇੜਾ ਮਾਰੋ, ਸਾਡੇ ਵੀ ਗਰੀਬਾਂ ਦੀ ਸੁਣੋ।
ਠੀਕ ਹੈ।
ਕਹਿੰਦਾ ਮੈਂ ਆਉਂਦਾ ਆ, ਸਾਡੇ ਘਰੇ ਕੋਈ ਪੈਂਚ ਸਰਪੰਚ ਨਹੀਂ ਕੋਈ ਵੜਿਆ, ਕੋਈ ਨੁਕਸਾਨ ਦੇਖਣ ਨਹੀਂ ਆਇਆ ਸਾਡਾ।
ਠੀਕ ਹੈ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਬਸ ਇਹੀ ਆ, ਮੇਰਾ ਜਿਹੜਾ ਨੁਕਸਾਨ ਹੋਇਆ ਆ ਉਹ ਮੇਰਾ ਭਰ ਦੇਣ।
ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ?
ਹਾਂਜੀ, ਕਰਾਉਣੇ ਚਾਹੁੰਦੇ ਆ ਤਾਂ, ਪਰ ਮੈਂ ਰਿਪੋਰਟ ਦੇ ਕੇ ਆਂਦੀ ਆ, ਰਿਪੋਰਟ ਉਹਨਾਂ ਨੇ ਮੇਰੀ ਜ਼ਿਆਦਾ ਉਹ ਨਹੀਂ ਕੀਤੀ,
ਮਤਲਬ ਕੋਈ ਸਮਝਿਆ ਨਹੀਂ।
ਸਮਝਿਆ ਨਹੀਂ ਸਾਨੂੰ ਕੁਛ ਵੀ।
ਜੇ ਕੱਲ੍ਹ ਨੂੰ ਤੁਹਾਡਾ ਫੇਰ ਨੁਕਸਾਨ ਹੁੰਦਾ ਆ, ਫੇਰ ਕੀ ਕਰੋਗੇ?
ਹਾਂਜੀ, ਫਿਰ ਵੀ ਅਸੀਂ ਬਸ ਆਪਾਂ ਨੂੰ ਰਿਪੋਰਟ ਦਿੰਦੇ ਹਾਂ ਅਤੇ ਕੋਈ ਸਾਨੂੰ ਪੁੱਛ ਦੱਸਦਾ ਹੀ ਨਹੀਂ ਗਾ। ਕੀ ਕਰੀਏ ਹੁਣ ਤੁਸੀਂ ਦੱਸੋ ਸਾਨੂੰ।
ਚਲੋ, ਪੁਲਿਸ ਪ੍ਰਸ਼ਾਸਨ ਦਾ ਇੰਨਾ ਮੰਦਾ ਹਾਲ ਆ।
ਹਾਂਜੀ, ਬਹੁਤ ਮੰਦਾ ਹਾਲ ਆ।
ਚਲੋ ਠੀਕ ਹੈ। ਕੀ ਨਾਮ ਮਾਤਾ ਜੀ ਆਪਣਾ?
ਮੈਂ ਨਾ ਭੋਲੀ।
ਜੀ, ਕਿ ਪਿੰਡ ਕਿਹੜਾ ਜੀ?
ਪਲ ਜਗੀਰ।
ਉੱਪਰ ਜਗੀਰ।
ਹਾਂ, ਇਹ ਜਿਹੜੀ ਲੜਾਈ ਹੋਈ ਆ, ਭੰਨ ਤੋੜ ਹੋਈ ਆ, ਕੀ ਕਾਰਨ, ਕੀ ਵਜ੍ਹਾ ਹੋਈ?
ਇਹ ਕਾਰਨ ਸਾਨੂੰ ਤਾਂ ਇਹਨਾਂ ਦੀ ਸਮਝ ਨਹੀਂ ਲੱਗੀ ਕੋਈ ਵੀ ਕਾਹਤੋਂ ਨਾ ਇਹਨਾਂ ਨਾਲ ਕੋਈ ਦੁਸ਼ਮਣੀ ਸੀ ਸਾਡੀ।
ਸਮਝ ਨਹੀਂ ਲੱਗੀ ਇਹਨਾਂ ਦੀ ਕੋਈ ਵੀ।
ਹੂੰ ਹੂੰ।
ਇਹ ਅੱਗੇ ਤਿੰਨ ਚਾਰ ਦਿਨ ਹੋਏ ਸੀ ਇੱਥੇ ਬਹਿੰਦੇ ਸੀ ਆ ਕੇ, ਅਸੀਂ ਤੇ ਚੱਲ ਉੱਧਰ ਬੈਠੇ ਬੈਠੇ ਰਹਿਣ, ਹੋਰ ਸਾਡੀ ਕੋਈ ਦੁਸ਼ਮਣੀ ਨਹੀਂ ਸੀਗੀ।
ਹੂੰ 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 ਤੁਸੀਂ ਭੈਣ ਜੀ ਕੀ ਕਹਿ ਕੀ ਕਹਿਣ ਲੱਗੇ ਸੀ?
ਅਸੀਂ ਇੱਦਾਂ ਕਹਿਣ ਲੱਗੇ ਸੀਗੇ, ਇਹ ਮੇਰੇ ਮੁੰਡੇ ਦੇ ਕਿੰਨੇ ਦਿਨ ਹੋਏ ਹੋਏ ਸੀਗੇ ਇੱਥੇ ਬਹਿੰਦੇ ਸੀਗੇ, ਸਾਨੂੰ ਇੱਦਾਂ ਦਾ ਕੋਈ ਦਿਲ 'ਚ ਹੈ ਨਹੀਂ ਸੀਗਾ, ਸਾਡੇ ਨਾਲ ਸੀਗਾ।
ਠੀਕ ਹੈ,
ਅਤੇ ਪਰ ਜਦੋਂ ਕੱਲ੍ਹ ਮੈਂ ਕੰਮ 'ਤੇ ਗਈ ਨੌ ਵਜੇ ਘਰੇ, ਮੈਂ ਚੰਗੇ ਭਲੇ ਛੱਡ ਕੇ ਗਈ ਹਾਂ। ਜਿਹੜਾ ਮੁੰਡਾ ਨੱਤਾਂ ਦਾ ਆਇਆ ਸੀਗਾ ਇਹਨਾਂ ਕੋਲ, ਉਹਦੇ ਵਿੱਚ ਮੋਟਰਸਾਈਕਲ ਮਾਰਨ ਲੱਗੇ ਅਤੇ ਉਹ ਇੱਦਾਂ ਪਰੇ ਦੀ ਸਾਈਡ 'ਤੇ ਕਹਿੰਦਾ ਮੈਨੂੰ ਲੈ ਕੇ ਨਿਕਲ ਗਿਆ ਅਤੇ
ਠੀਕ ਹੈ।
ਤੇ ਇਹਨਾਂ ਨੇ
ਵਿੱਚ ਤਾਂ ਨਹੀਂ ਲੱਗਾ ਸੀਗਾ। ਫਿਰ ਮਗਰ ਉਹ ਮੁੰਡਾ ਇੱਥੇ ਆ ਗਿਆ ਘਰੇ ਸਾਡੇ, ਮਗਰ ਆਏ ਇਕੱਠੇ ਹੋ ਕੇ,
ਇਹ ਨੱਤਾਵਾਲ ਦਾ ਕੀ ਨਾਮ ਪਤਾ ਤੁਹਾਨੂੰ?
ਉਹਨਾਂ ਵੀ ਵਿਛਾ ਲਿਆ।
ਉਹਨਾਂ ਹੈਗਾ ਵਿਸ਼ਾਲ।
ਪਛਾਣ ਲਿਆ।
ਹਾਂਜੀ, ਉਹਨਾਂ ਵਿਛਾ ਲਿਆ ਅਤੇ ਉਹਨੂੰ ਮੁੜ ਕੇ ਆਣ ਕੇ ਪੁੱਛ ਦੱਸ ਕੀਤੀ, ਹੱਥੋਂ ਪਾਈ ਹੋਏ। ਉਦੋਂ ਤਾਂ ਮਾੜਾ ਮੋਟਾ ਇਹਨਾਂ ਨੇ ਸਾਰਿਆਂ ਨੇ ਹਟਾ ਤਾ। ਮੁੜ ਕੇ ਫਿਰ ਬੰਦੇ ਜ਼ਿਆਦਾ ਸੱਦ ਕੇ ਕੁਛ ਬਾਹਰੋਂ।
ਇਹ ਨਿਆਣੇ ਚੱਲੇ ਸੀਗੇ ਨੱਤਾਂ ਨੂੰ।
ਅਰਸ਼ ਨਾਰ ਜੀ, ਉੱਪਲ ਜਗੀਰ ਜੀ।
ਪਿੰਡ ਕਿਹੜਾ ਹੈ? ਹਾਂ, ਕੀ ਗੱਲ ਹੋਈ ਕੱਲ੍ਹ ਲੜਾਈ ਤੁਹਾਡੀ?
ਏਸੀ ਪੱਠੇ ਲੈ ਕੇ ਆਉਂਦੇ ਸੀਗੇ ਜੀ ਆਪਣੇ ਸਾਢੇ ਕੁ ਦਸ ਵਜੇ।
ਠੀਕ ਹੈ।
ਇੱਕ ਮੁੰਡਾ ਬਾਈਕ 'ਤੇ ਸੀਗਾ ਅਤੇ ਉਹ ਕਿੰਨੀ ਤੇਜ਼ ਆਇਆ ਜੀ, ਜਿਹਨਾਂ ਸਾਡਾ ਹੱਥੋਂ ਪਾਈ ਜਿਹਨਾਂ ਹੋਏ ਪਹਿਲਾਂ, ਅਤੇ ਉਹ ਆਇਆ ਜੀ ਕਿੰਨੀ ਤੇਜ਼, ਮੂਹਰੇ ਆ ਕੇ ਜੀ ਸਾਡੇ ਰੁਕ ਗਿਆ।
ਹੂੰ ਠੀਕ ਹੈ।
ਬੋਲਦ ਜੀ ਡਰ ਗਿਆ। ਉਹ ਕਹਿੰਦਾ, ਅਸੀਂ ਉਹਨੂੰ ਕਿਹਾ ਵੀ ਦੇਖ ਮਾੜਾ ਜਿਹਾ, ਜਾਂ ਆਪਦੇ ਸੱਟ ਲਵਾ ਲੈਣੀ ਜਾਂ ਸਾਡੇ ਸੱਟ ਲੱਗ ਜਾਣੀ ਆ।
ਹੂੰ ਹੂੰ
ਅਤੇ ਮੂਹਰਿਓਂ ਕਹਿੰਦਾ ਜੀ ਤੁਹਾਡੇ 'ਚ ਕਿਹੜਾ ਵੱਜਾ। ਅਸੀਂ ਜੀ ਨਸ਼ਾ ਕੀਤਾ ਹੋਇਆ ਸੀ ਜੀ ਉਹਨੇ ਸਹੀ ਜੀ।
ਕਿਹੜਾ ਨਸ਼ਾ ਕੀਤਾ ਸੀ?
ਉਹ ਚਿੱਟਾ ਲਾਉਂਦਾ ਸੀ ਜੀ, ਕੋਲ ਉਹਦੇ ਪ ਕੈਪਸੂਲ ਵੀ ਸੀਗੇ ਜੀ।
ਠੀਕ ਹੈ।
ਅਤੇ ਉਹ ਤੋਂ ਬੋਲ ਵੀ ਨਹੀਂ ਹੁੰਦਾ ਜੀ, ਇੰਨਾ ਨਸ਼ੇ 'ਚ ਸੀਗਾ ਉਹ।
ਠੀਕ ਹੈ।
ਅਤੇ ਇੱਦਾਂ ਹੀ ਸਾਡੇ ਨਾਲ ਬਹਿਸਣ ਲੱਗ ਪਿਆ ਜੀ। ਉਹਦੇ ਪੰਜ ਛੇ ਨਾਲ ਦੇ ਬਾਕੀ ਆ ਗਏ ਮਗਰੋਂ ਮਗਰੋਂ ਆਣ ਕੇ ਜੀ ਸਾਡੇ ਇੱਥੇ ਪਤਾ ਨਹੀਂ ਕੀ ਮਾਰਿਆ, ਸਾਨੂੰ ਪਤਾ ਵੀ ਨਹੀਂ ਲੱਗਾ।
ਪਰ ਤੁਹਾਨੂੰ ਪਤਾ ਨਹੀਂ ਲੱਗਾ ਸਿਰ 'ਚ ਵੱਜੀ ਕਿਹੜੀ ਚੀਜ਼ ਆ?
ਹਾਂਜੀ।
ਕੀ ਨਾਮ ਜੀ?
ਮੇਰਾ ਨਾਮ ਰਣਜੀਤ ਨਾਹਰ ਆ ਜੀ, ਇਹ ਮੇਰਾ ਭਤੀਜਾ ਆ ਅਰਸ਼ ਨਾਹਰ।
ਹਾਂਜੀ। ਕੀ ਹੂੰ ਕੱਲ੍ਹ ਕੀ ਕਾਰਨ ਬਣਿਆ ਲੜਾਈ ਦਾ?
ਭਾਜੀ, ਇਹ ਬੱਚੇ ਸਾਡੇ ਨਾ ਪੱਠੇ ਲੈਣ ਜਾਂਦੇ ਸੀਗੇ।
ਠੀਕ ਆ।
ਪੱਠੇ ਜਦੋਂ ਲੈ ਕੇ ਆਉਂਦੇ ਸੀ, ਰੇਹੜਾ ਪੱਠਿਆਂ ਦਾ ਲੱਦਿਆ ਸੀ, ਨਾਲ ਮੇਰਾ ਬੇਟਾ ਸੀ ਬਾਰਾਂ ਕੁ ਸਾਲਾਂ ਦਾ ਇਹਦੇ।
ਠੀਕ ਹੈ। ਠੀਕ ਹੈ।
ਅਤੇ ਉਹ ਪਿੰਡ ਦੇ ਨਾ ਕੁਛ ਤਿੰਨ ਦੋ ਦੋ ਤਿੰਨ ਮੁੰਡੇ ਆ ਜਿਹੜੇ ਬਾਹਰੋਂ ਬੰਦੇ ਸੱਦ ਕੇ ਪਿੰਡ 'ਚ ਪਹਿਲਾਂ ਵੀ ਵਾਰਦਾਤਾਂ ਕੀਤੀਆਂ। ਉਹਨਾਂ ਨੇ ਮੇਰਾ ਬੇਟੇ ਨੂੰ ਤਾਂ ਮੇਰੇ ਭਤੀਜੇ ਨੂੰ ਘੇਰ ਲਿਆ ਕਿ
ਅੱਛਾ ਜੀ। ਉਹਨਾਂ 'ਤੇ ਕੋਈ ਪਰਚੇ ਵੀ ਦਰਜ ਆ?
ਪਰਚੇ ਦਾ ਨਹੀਂ ਜੀ ਪਤਾ ਮੈਨੂੰ ਉਹਨਾਂ ਦੀ ਇੰਨੀ ਹਿਸਟਰੀ ਵੀ ਨਸ਼ਾ ਉਹ ਜ਼ਰੂਰ ਕਰਦੇ ਆ। ਆ ਫਿਰ ਜਦੋਂ ਉਹਨੂੰ ਫੜਿਆ ਤਾਂ ਉਹਦੀ ਜੇਬ 'ਚੋਂ ਸਿਲਵਰ ਪੇਪਰ ਵੀ ਨਿਕਲਿਆ ਚਿੱਟਾ ਪੀਣ ਵਾਲਾ।
ਠੀਕ ਹੈ। ਠੀਕ ਹੈ।
ਮੁਲਾਜ਼ਮਾਂ ਨੇ ਉਹਦੀ ਤਲਾਸ਼ੀ ਲਈ ਆ।
ਕੋਈ ਮੌਕੇ 'ਤੇ ਨਸ਼ਾ ਨਹੀਂ ਬਰਾਮਦ ਹੋਇਆ?
ਮੌਕੇ 'ਤੇ ਨਸ਼ਾ ਤਾਂ ਪਤਾ ਨਹੀਂ ਮੈਨੂੰ, ਅਤੇ ਉੱਦਾਂ ਆਪ ਮੂੰਹੋਂ ਹੀ ਦੱਸਦਾ ਵੀ ਅਸੀਂ ਆਹ ਚੀਜ਼ਾਂ ਖਾਂਦੇ ਹਾਂ, ਗੋਲੀਆਂ ਵੀ ਖਾਂਦੇ, ਭੰਗ ਵੀ ਪੀਂਦੇ ਹਾਂ ਅਤੇ ਆਹ ਵੀ ਪੀਂਦੇ ਹਾਂ ਚਿੱਟਾ ਵੀ।
ਠੀਕ ਹੈ। ਠੀਕ ਹੈ। ਇਹਨਾਂ ਨਾਲ ਲੜਾਈ ਦੀ ਕੀ ਵਜ੍ਹਾ ਹੋਈ?
ਰੇਹੜੀ?
ਪਤਾ ਨਹੀਂ ਜੀ, ਇਹ ਤਾਂ ਹੁਣ ਪੱਠੇ ਲੈ ਕੇ ਆਉਂਦੇ ਸੀ, ਇਹ ਤਾਂ ਉਹਨਾਂ ਨੂੰ ਪਤਾ ਹੋਊ। ਪਹਿਲਾਂ ਕਹਿੰਦਾ ਮੂਹਰੇ ਮੁੰਡਾ ਕਹਿੰਦਾ ਮੇਰਾ ਮੋਟਰਸਾਈਕਲ ਆਤਾ, ਬਾਅਦ 'ਚ ਪਤਾ ਨਹੀਂ ਪਿੱਛੋਂ ਆ ਕੇ ਕਿਸੇ ਨੇ ਇਹਦੇ ਸਿਰ 'ਚ ਮਾਰੀ।
ਇੱਕ ਉਹ ਜਿਹੜਾ ਇਲਜ਼ਾਮ ਲਾਉਂਦੇ ਵੀ ਸਾਡੇ ਭੰਨ ਤੋੜ ਕੀਤੀ ਆ ਕੇ, ਉਹਦੀ ਕੀ?
ਨਹੀਂ ਨਹੀਂ ਜੀ, ਅਸੀਂ ਕੋਈ ਭੰਨ ਤੋੜ ਨਹੀਂ ਕੀਤੀ। ਉਹ ਤਾਂ ਸਾਰਾ ਪਿੰਡ ਸਾਡਾ ਵਿਹੜਾ ਮਹੱਲਾ ਇਕੱਠਾ ਹੋ ਗਿਆ, ਸਾਡਾ ਸਾਥ ਦਿੱਤਾ ਉਹਨੀ ਉਹਨੀ ਆ ਕੇ ਛੜਾਏ ਮੇਰਾ ਬੇਟਾ ਦਾ ਮੇਰਾ ਭਤੀਜਾ।
ਠੀਕ ਹੈ।
ਜੇ ਨਾ ਆਉਂਦੇ, ਉਹ ਪੰਜ ਛੇ ਜਣੇ ਸੀ, ਇਹ ਇਕੱਲਾ ਸੀ, ਉਹ ਜੋ ਮਰਜ਼ੀ ਕਰ ਸਕਦੇ।
ਠੀਕ ਹੈ। ਜੋ ਮਰਜ਼ੀ ਕਰ ਸਕਦੇ ਸੀ, ਜਾਨ ਵੀ ਜਾ ਸਕਦੀ ਸੀ।
ਹਾਂ, ਜਾਨ ਵੀ ਆ ਸੀ। ਉਹਨਾਂ ਦਾ ਮਾਪਾ ਉਹਨਾਂ ਦੇ ਨਾਲ ਆ, ਉਹਨੂੰ ਸ਼ਹਿ ਦਿੰਦਾ ਆ, ਨਹੀਂ ਤਾਂ ਕੌਣ ਘਰ ਬਿਠਾ ਕੇ ਨਸ਼ਾ ਕਰਾਉਂਦਾ ਆ?
ਠੀਕ ਹੈ। ਨਹੀਂ, ਕੋਈ ਨਹੀਂ ਕਰਾਉਂਦਾ, ਸਹੀ ਗੱਲ ਹੈ।
ਕੋਈ ਨਹੀਂ ਕਰਾਉਂਦਾ ਨਾ। ਉਹ ਉਹਨਾਂ ਨੂੰ ਦੀਦਾ ਨਹੀਂ ਵੀ ਸਾਡੇ ਬੱਚੇ ਗਲਤ ਰਾਹ 'ਤੇ ਜਾ ਰਹੇ ਆ।
ਤੇ ਹੁਣ ਤੱਕ ਕੋਈ ਪੁਲਿਸ ਮੁਲਾਜ਼ਮ ਪਹੁੰਚਿਆ?
ਹਾਂਜੀ, ਪ- ਆਏ ਸੀਗੇ ਏ ਐਸ I ਸਾਹਿਬ, ਬਿਆਨ ਲੈ ਕੇ ਗਏ ਆ ਅਤੇ ਦੇਖੋ ਹੁਣ ਇੱਕ ਦਿਨ ਦਾ ਕਹਿੰਦੇ ਸੀ ਉਹਨਾਂ ਨੂੰ ਟਾਈਮ ਦਿੱਤਾ ਆ, ਦੇਖੋ ਅੱਜ ਕੀ ਕਾਰਵਾਈ ਕਰ ਰਹੇ ਆ ਪ੍ਰਸ਼ਾਸਨ ਪ੍ਰਸ਼ਾਸਨ।
ਹੂੰ। ਤੇ ਹੁਣ ਮੰਗ ਕੀ ਕਰਦੇ ਆ?
ਹਾਂਜੀ, ਮੰਗ ਕੀ, ਮੰਗ ਤਾਂ ਆਪਾਂ ਜੀ ਇਨਸਾਫ ਦੀ ਕਰਦੇ ਆ।
ਮੰਗ ਕੀ ਕਰਦੇ?
ਗਾਂਹ ਤੋਂ ਇਹ ਇੱਦਾਂ ਦੇ ਅਨਸਰਾਂ ਨੂੰ ਨੱਥ ਪੈਣੀ ਚਾਹੀਦੀ ਆ, ਕਿਸੇ ਵੀ ਬੱਚੇ ਦੇ ਸੱਟ ਲਾ ਸਕਦੇ। ਦਸੰਬਰ 'ਚ ਵੀ ਇੰਨੀ ਮੁਹੱਲੇ 'ਚ ਵਾਰਦਾਤ ਕੀਤੀ, ਮੁੰਡਾ ਕੱਟਿਆ ਬਹੁਤ, ਵਿਆਹਿਆ ਬਰਿਆ ਵਿਚਾਰਾ।
ਅੱਛਾ ਜੀ।
ਹਾਂ, ਉਹਨੂੰ ਬਹੁਤ ਕੁੱਟਿਆ ਇਹਨਾਂ ਨੇ, ਇਹੀ ਗਰੁੱਪ ਨੇ ਰਲ ਕੇ।
ਅੱਛਾ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਾਈ?
ਉਹਨੀ ਕਾਰਵਾਈ ਨਹੀਂ ਕਰਾਈ, ਉਦੋਂ ਰਾਜੀਨਾਮਾ ਕਰਾਤਾ, ਅਸੀਂ ਵਿੱਚ ਬਹਿ ਕੇ ਰਾਜੀਨਾਮਾ ਕੀਤਾ ਆ।
ਅੱਛਾ, ਉਹ ਵੀ ਰਾਜੀਨਾਮਾ ਤੁਸੀਂ ਕਰਾਉਣ ਵਾਲੇ, ਉਹਦਾ ਤੁਹਾਨੂੰ ਉਹਦਾ ਫਲ ਤੁਹਾਨੂੰ ਹੁਣ ਮਿਲ ਗਿਆ।
ਅਸੀਂ ਕਰਾਉਣ ਵਾਲੇ ਹਾਂ, ਉਹ ਫਿਰ ਸਾਂਝੀ ਫਲ ਸਾਨੂੰ ਮਿਲ ਗਿਆ ਉਹਦਾ। ਹਾਂਜੀ, ਹਾਂ, ਇਹ ਆਪ ਹੀ ਸਾਰਾ ਕੁਛ ਕਰੀ ਜਾਂਦੇ, ਅੰਦਰ ਇੱਟਾਂ ਵੀ ਆਪ ਹੀ ਸੱਟ ਲਈਆਂ, ਦਰਵਾਜ਼ੇ ਵੀ ਆਪ ਹੀ ਤੋੜ ਲਏ ਆ।
ਠੀਕ ਹੈ।
ਹੁਣ ਦੇਖ ਲਓ, ਜਿਸ ਬੰਦੇ ਨੇ ਘੇਰਨ ਦੀ ਤਰਤੀਬ ਬਣਾ ਬਣਾਈ ਆ, ਜਿਹਦਾ ਦਿਮਾਗ ਹੀ ਇਸ ਪਾਸੇ ਨੂੰ ਚੱਲਦਾ, ਉਹ ਕੁਛ ਵੀ ਬਾਂਹ ਤਰਤੀਬ ਬਣਾ ਸਕਦਾ ਇਸ ਚੀਜ਼ ਦੀ।
ਠੀਕ।